ਸਾਰਾ ਹੀ ਚਲੋ ਜੋ ਵੀ ਵਿਕਾਸ ਹੋਇਆ ਹੋਇਆ, ਪਰ ਇਹਨੇ ਵੀ ਇੱਕ ਡੱਖਾ ਨਹੀਂ ਕਦੇ ਵੀ ਕਿਸੇ ਨੂੰ ਦਿੱਤਾ। ਤੇ ਗੱਲ ਆ ਵੀ ਇਹਦੇ ਕੋਲ ਇੱਕੋ ਹੀ ਚੀਜ਼ ਆ ਵੀ ਝੂਠ। ਜੇ ਇਹਨਾਂ ਦਾ ਕਿਤੇ ਸ਼ੋਅ ਮੈਚ ਹੋਵੇ ਨਾ, ਤੇ ਸਾਰੀਆਂ ਸਰਕਾਰਾਂ ਤੋਂ ਝੂਠ ਬੋਲਣ 'ਚ ਪਹਿਲੇ ਨੰਬਰ ਤੇ ਆਵੇ। ਮਤਲਬ ਵੀ ਇੰਨੀ ਘਟੀਆ ਇਦਾਂ ਨਹੀਂ। ਦੇਖੋ, ਜ਼ਿੰਮੇਦਾਰ ਬੰਦੇ ਆ, ਕੋਈ ਬਾਜਵਾ ਜੀ ਹੁਣੀ ਬੋਲਦੇ, ਕੋਈ ਇਹ ਕੋਈ ਮਤਲਬ ਇੱਜ਼ਤ ਨਹੀਂ ਕਿਸੇ ਨੂੰ, ਬਿੱਟੂ ਕਿਸੇ ਨੂੰ ਕੋਈ। ਯਾਰ ਤੂੰ ਫੇਰ ਵੀ ਤੈਨੂੰ ਦੁਨੀਆ ਦੇਖਦੀ ਆ, ਵਰਲਡ ਦੀ ਦੁਨੀਆ ਦੇਖਦੀ, ਤੂੰ ਆਪਣੀ ਬੋਲਣ ਦੀ ਗਰਿਮਾ ਤਾਂ ਜਿਹੜੀ ਸਹੀ ਰੱਖਣਾ। ਮਤਲਬ ਕਹਿਣ ਦਾ ਵੀ ਇੰਨਾ ਡਾਊਨ ਹੀ ਹੋ ਗਿਆ ਵੀ ਬਸ ਮੈਂ ਜਿੱਦਾਂ ਦੀ ਇਹਦੀ ਆਦਤ ਸੀ ਵੀ ਕਦੀ ਪੱਗ ਬੰਨ੍ਹ ਲਈ, ਕਦੀ ਲਾਹ ਲਈ, ਕਦੀ ਮੋਢੇ ਤੇ ਰੱਖ ਲਈ, ਉਹੀ ਕੰਮ ਇਦਾਂ ਦੇ ਮਤਲਬ ਜਾ ਕੇ ਵੀ ਕਰਦੇ ਆ। ਤੇ ਇਸ ਕਰਕੇ ਗੱਲ ਇਹ ਆ ਵੀ ਕਈ ਲੋਕ ਕੰਮ ਨੂੰ ਨਹੀਂ ਦੇਖਦੇ, ਉਹ ਇੱਕ ਲੀਕ ਤੇ ਜਾਂਦੇ, ਨਹੀਂ ਭਾਈ ਅਸੀਂ ਤਾਂ ਭਗਵੰਤ ਦੇ ਮਾਨ ਦੇ ਨਾਲ ਹੀ ਰਹਿਣਾ। ਪਰ ਮੈਂ ਇੱਕ ਚੀਜ਼ ਕਹਿਣਾ ਜ਼ਰੂਰ, ਕੰਮ ਦੇਖਿਆ ਕਰੋ। ਜਿਹੜਾ ਬੰਦਾ ਕੰਮ ਕਰਦਾ ਨਾ, ਉਹਦੇ ਨਾਲ ਬਿਲਕੁਲ ਡਟ ਕੇ ਖੜੇ ਹੋਵੋ, ਉਹਦੇ ਨਾਲ ਪਹਿਰਾ ਦਿਓ, ਕਿਉਂਕਿ ਅਸੀਂ ਇਸੇ ਕਰਕੇ ਹੀ ਕੰਮ। ਬਾਕੀ ਜਿਹੜੀ ਗੱਲ ਨਸ਼ਿਆਂ ਦੀ ਆ, ਨਸ਼ਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਰਹੀ। ਜੇ ਅਸੀਂ ਨਾ ਪ੍ਰਸ਼ਾਸਨ ਦੇ ਮਤਲਬ ਪੁਲਿਸ ਤੇ ਵੀ ਕਹੀਏ ਤਾਂ ਬੱਸ ਪੁਲਿਸ ਦਾ ਵੀ ਨਹੀਂਗਾ। ਇਹਨਾਂ ਦੇ ਜਿਹੜੇ ਲੀਡਰ ਆ ਨਾ, ਉਹ ਆਖਰ ਉਹਨੇ ਵੀ ਤਾਂ ਹੁਣ ਜੇ ਮੋਹਰੀ ਇਲੈਕਸ਼ਨ ਆਈ ਤਾਂ ਕਿਤੇ ਲੜਨੀ ਆ। ਉਹ ਸਾਰਾ ਢੰਗਾਂ ਨਾਲ ਪੁਲਿਸ ਸਮਾਂ ਕੇ ਫਸੀ ਬੈਠੀ ਆ। ਇੱਕ ਤਾਂ ਅਸੀਂ ਪੁਲਿਸ ਨੂੰ ਦੱਬ ਕੇ ਵੀ ਸਾਡੇ ਪਿੰਡਾਂ 'ਚ ਨਸ਼ਾ ਵਿਕਦਾ, ਹੁਣ ਪਾਵਰ ਇਹਨਾਂ ਦੀ ਜ਼ਿਆਦਾ ਆ। ਤੇ ਗੱਲ ਇਹ, ਪੁਲਿਸ ਨੂੰ ਕਰਨ ਕੁਛ ਨਹੀਂ ਦਿੰਦੇ, ਠੀਕ ਆ ਨਾ? ਮੇਰੇ ਪਿੰਡ ਦੋ ਤਿੰਨ ਚੋਰੀਆਂ ਹੋਈਆਂ, ਬੜੇ ਗਰੀਬ ਬੰਦੇ। ਹੁਣ ਉਹ ਸਮਝ ਲਓ ਛੇ ਵਜੇ ਦੁਕਾਨਾਂ ਬੰਦ ਕਰ ਦਿੱਤੇ ਆ, ਨੌ ਵਜੇ ਖੋਲ੍ਹਦੇ ਆ। ਮਤਲਬ ਕਹਿਣ ਦਾ ਵੀ ਇੰਨੀ ਲੁੱਟ ਖਸੁੱਟ ਆ ਬਹੁਤ ਜ਼ਿਆਦਾ, ਇੰਨੀ ਕਦੇ ਨਹੀਂ ਸੀ ਹੋਈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰ, ਲਾਮਬੰਦ ਰਹੋ। ਗੱਲ ਇਹ ਆ ਵੀ ਫੋਟੋਆਂ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਪਿੱਛੇ ਲਾਈਆਂ ਆ, ਪਰ ਕੰਮ ਵੀ ਮਹਾਰਾਜਾ ਰਣਜੀਤ ਸਿੰਘ ਵਰਗੇ ਕਰਕੇ ਦਿਖਾਓ। ਇਹ ਇਤਿਹਾਸ ਹੈ ਮਹਾਰਾਜਾ ਜੀ ਦਾ। ਚਾਲੀ ਸਾਲ ਉਹਨਾਂ ਨੇ ਰਾਜ ਕੀਤਾ, ਪਰ ਚਾਲੀ ਸਾਲਾਂ ਦੇ ਵਿੱਚ ਦੇਖ ਲਓ ਕਦੇ ਇਤਿਹਾਸ ਪੜ੍ਹ ਕੇ, ਨਾ ਕਦੇ ਕੋਈ ਧਰਨਾ ਹੋਇਆ ਸੀ ਤੇ ਨਾ ਕਦੇ ਚੋਰੀ ਹੋਈ ਸੀ ਤਾਂ ਨਾ ਕਦੇ ਗਰੀਬ ਨੂੰ ਕੋਈ ਦਿੱਕਤ ਆਈ ਸੀ, ਕਿਉਂਕਿ ਉਹਨਾਂ ਦਾ ਮਤਲਬ ਸੀਗਾ, ਮਹਾਰਾਜਾ ਰਣਜੀਤ ਸਿੰਘ ਦੀ ਇੱਕੋ ਹੀ ਅੱਖ ਸੀਗੀ ਤੇ ਉਹ ਸੁਲੱਖਣੀ ਸੀਗੀ, ਉਹ ਇੱਕ ਅੱਖ ਨਾਲ ਹੀ ਦੇਖਦਾ। ਇਹਨਾਂ ਦੀਆਂ ਤੇ ਅੱਠ ਅੱਠ ਅੱਖਾਂ ਵਾ, ਹਰ ਇੱਕ ਟਾਈਮ ਤੇ ਉਹ ਹੱਕ ਖੋਹ ਲੈਂਦੇ ਆ, ਉਦਾਂ ਦਾ ਮਤਲਬ ਬਤਾ ਕਰ। ਇਸ ਕਰਕੇ ਆਉਣ ਵਾਲੇ ਸਮੇਂ 'ਚ ਕਾਂਗਰਸ ਦੀ ਮਤਲਬ ਮਜ਼ਬੂਤ ਕਰੋ, ਆਪਾਂ ਨੂੰ ਕੰਮ ਦੀ ਕਦਰ ਕਰਨੀ ਚਾਹੀਦੀ ਆ। ਮੈਂ ਇੰਨਾ ਹੀ ਜਿੰਨਾ ਵੀ ਇਹ ਗੱਲ ਜ਼ਰੂਰ ਆ ਵੀ ਫਗਵਾੜਾ ਦੇ ਵਿੱਚ ਆਪਾਂ ਤਾਂ ਪੂਰੇ ਪੰਜਾਬ ਦੇ ਵਿੱਚ ਅਜੇ ਵੀ ਆਮ ਪਾਰਟੀ ਨੇ ਇੱਕ ਸੌ ਰੁਪਈਆ ਵੀ ਨਹੀਂ ਦਿੱਤਾ। ਇੰਨੀ ਪਿੰਡਾਂ ਦੀ ਹਾਲਤ ਖਰਾਬ ਆ, ਕਿਉਂਕਿ ਬਰਸਾਤਾਂ ਲੱਗਦੀਆਂ, ਲੰਘ ਨਹੀਂ ਹੁੰਦਾ, ਬੁਰੇ ਹਾਲ ਆ ਬੌਂਕੇ ਜਾਣੇ, ਪਰ ਸੁਣਨ ਵਾਲਾ ਹੈ ਕੋਈ ਨਹੀਂ। ਕੀ ਕੀਤਾ ਜਾਵੇ? ਇਹ ਤਾਂ ਮਹਾਰਾਜ ਦੀ ਕਿਰਪਾ ਹੈ ਵੀ ਆਉਣ ਵਾਲੇ ਸਮੇਂ ਵਿੱਚ ਕੋਈ ਗੱਲ ਨਹੀਂ, ਜਿੱਦਾਂ ਇਹ ਕਹਿੰਦੇ ਅਸੀਂ ਬਦਲਾਅ ਕਰਨਾ ਆ, ਤੇ ਬਿਲਕੁਲ ਉਹ ਕਹਾ ਵੀ ਕਾਕਾ ਤੇਰਾ ਵੀ ਤੇ ਬਦਲਾਅ ਹੋ ਹੀ ਜਾਣਾ ਹੈ, ਕੋਈ ਗੱਲ ਨਹੀਂ, ਦੁਨੀਆ ਸਿਆਣੀ ਹੈ। ਇਸ ਕਰਕੇ ਮੈਂ ਬੀਬੀਆਂ ਭੈਣਾਂ ਨੂੰ ਬੇਨਤੀ ਕਰੂੰਗਾ, ਸਾਹਿਬ ਨੂੰ ਬੇਨਤੀ ਕਰੂੰ, ਥੋੜ੍ਹਾ ਜਿਹਾ ਪਿੰਡਾਂ ਦਾ ਦੌਰਾ ਕਰੋ, ਸੜਕਾਂ ਦੇਖੋ, ਉੱਥੇ ਲੋਕਾਂ ਨੂੰ ਦੱਸੋ। ਮਤਲਬ ਕਹਿਣ ਦਾ ਵੀ ਆਪਾਂ ਜਾਗਰਤੀ ਰੱਖੀਏ ਤੇ ਆਪਣਾ ਆਉਣ ਵਾਲਾ ਭਵਿੱਖ ਜਿਹੜਾ ਆ ਉਹ ਕੁਝ ਆਪਾਂ ਲੋਕਾਂ ਦੇ ਸੁਧਾਰਨ ਲਈ ਆਪਣੇ ਵੀ ਹੱਥ ਜਾਵੇ। ਮੈਂ ਇੰਨਾ ਹੀ ਸਾਰਿਆਂ ਦਾ ਇਸ ਧਰਨੇ ਤੇ ਪਹੁੰਚਣ, ਕਿਉਂਕਿ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਆ। ਪਿੰਡਾਂ ਦੇ ਲੋਕ ਇਸ ਕਰਕੇ ਨਹੀਂ ਬੋਲਦੇ, ਉਹਨਾਂ ਨੂੰ ਪਤਾ ਵੀ ਸਾਡੇ ਸੁਣਨ ਵਾਲਾ ਕੋਈ ਨਹੀਂ, ਕਿਉਂਕਿ ਜਿਸ ਦੀ ਮਹਿਸੂਸ ਦਾ ਡੰਡਾ ਆ। ਇਸ ਕਰਕੇ ਅਗਲਾ ਕਹਿੰਦਾ ਇੱਕ ਹੋਰ ਚੀਜ਼ ਹੈ ਨਾ, ਜਦੋਂ ਬੋਲੂਗਾ ਉਹਦੇ ਨਾਲ ਫਿਰ ਵੈਰ ਕੱਢ ਲੈਂਦੇ ਆ ਕਿ ਚਲੋ ਇਹਨਾਂ ਦੀ ਸਰਕਾਰ ਆ, ਸੁਣਾਈ ਤੇ ਹੈ ਹੀ। ਇਹ ਗੱਲ ਕਹਿੰਦੇ ਆ ਵੀ ਜਿਹੜਾ ਪੰਚਾਇਤ ਮੈਂਬਰ ਨਹੀਂ ਉਹ ਪਿੰਡਾਂ ਦੇ ਵਿੱਚ ਯਾਰ ਬੋਲ ਹੀ ਨਹੀਂ ਸਕਦਾ, ਉਹਨਾਂ ਨੂੰ ਰੱਬ ਭੁੱਲਾਇਆ। ਤੇ ਯਾਰ ਕਿਸੇ ਮੌਕੇ ਬਣਾਉਣ ਵਾਲੇ ਵੀ ਤਾਂ ਇਹੀ ਲੋਕ ਸੀਗੇ ਨਾ। ਮਤਲਬ ਕਹਿੰਦਾ ਵੀ ਇਦਾਂ ਦੇ ਹਾਲਾਤ ਆ। ਤੇ ਮੈਂ ਇਸ ਕਰਕੇ ਸਾਰੇ ਬੀਬੀਆਂ ਦਾ, ਸਾਰੇ ਸਾਥੀਆਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ।
ਧਾਲੀਵਾਲ ਜਿੰਦਾਬਾਦ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ। ਆਪ ਸਰਕਾਰ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਲੋਕ ਮਾਰੂ ਨੀਤੀਆਂ ਨੂੰ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਲੋਕ ਮਾਰੂ ਨੀਤੀਆਂ ਨੂੰ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ। ਪੈਟਰੋਲ ਡੀਜ਼ਲ ਦਾ ਜੀਐਸਟੀ ਘਟਾਇਆ ਜਾਵੇ, ਪੈਟਰੋਲ ਡੀਜ਼ਲ ਦੀ ਜੀਐਸਟੀ ਘਟਾਈ ਜਾਵੇ, ਘਟਾਈ ਜਾਵੇ, ਘਟਾਈ ਜਾਵੇ, ਪੈਟਰੋਲ ਡੀਜ਼ਲ ਦੀ ਜੀਐਸਟੀ ਘਟਾਈ ਜਾਵੇ।
ਆ ਭਾਜੀ ਦੇ ਬਲਵੀਰ, ਉਹ ਦੇਖੀ ਯਾਰ, ਉਹਨਾਂ ਪਿੱਛੇ ਨੂੰ ਹੋ ਜਾਣਾ ਵੀ ਸਾਰੇ ਜਾਣੇ ਆ ਜਾਣੇ।
ਅੱਜ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਜ਼ਿਲ੍ਹਾ ਹੈੱਡਕੁਆਟਰ, ਐਸਡੀਐਮ ਹੈੱਡਕੁਆਟਰ ਤੇ ਜਿਹੜਾ ਹੈਗਾ ਧਰਨੇ ਲਾਏ ਜਾ ਰਹੇ ਹੈਗੇ। ਸਾਰੇ ਜਾਣਦੇ ਹੈਗੇ ਕਿ ਜਦੋਂ ਤੋਂ ਪੰਜਾਬ ਵਿੱਚ ਜਿਹੜੀ ਆਪ ਸਰਕਾਰ ਬਣੀ ਹੈਗੀ ਆ, ਉਦੋਂ ਤੋਂ ਹੀ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਹੈਗਾ ਜਿਹੜਾ ਬੁਲੰਦੀਆਂ ਤੇ ਚੱਲਦਾ ਸੀ ਪਹਿਲਾਂ, ਅੱਜ ਉਹਨੂੰ ਜਿਹੜਾ ਹੈਗਾ ਬਹੁਤ ਹੀ ਨਿਘਾਰ ਵੱਲ ਲੈ ਗਏ ਹੈਗੇ ਆ, ਜੋ ਕਿ ਆਪ ਸਰਕਾਰ ਬਣੀ ਸੀਗੀ। ਲੋਕਾਂ ਨੇ ਬੜੀ ਹੁੰਮ ਹੁਮਾ ਕੇ ਜਿਹੜੀਆਂ ਹੈਗੀਆਂ ਇਹ ਗੌਰਮੈਂਟ ਬਣਾਈ ਸੀਗੀ। ਇਹਨਾਂ ਦੇ ਆਉਣ ਤੋਂ ਆਉਣ ਦੇ ਨਾਲ ਜਿਹੜਾ ਹੈਗਾ ਸਾਰੇ ਹੀ ਪੰਜਾਬ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਇਨਸਾਫ ਮਿਲੂਗਾ, ਲੋਕਾਂ ਨੂੰ ਜਿਹੜੀ ਦਰਪੇਸ਼ ਮੁਸ਼ਕਲਾਂ ਹੈਗਾ ਉਹ ਤੋਂ ਛੁਟਕਾਰਾ ਮਿਲੇਗਾ। ਪਰ ਦੇਖਣ ਵਿੱਚ ਆਇਆ ਹੈ ਕਿ ਅੱਜ ਲਗਭਗ ਮੇਰਾ ਖਿਆਲ ਸਾਲ ਬਾਅਦ ਹੀ ਲੋਕ ਕਹਿਣੇ ਲੱਗ ਗਏ ਸੀ ਵੀ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਔਰ ਅੱਜ ਜਿਹੜਾ ਹੈਗਾ ਕਿਤੇ ਵੀ ਆਪਾਂ ਪੰਜਾਬ ਦੇ ਕਿਸੇ ਵੀ ਕੋਰਨਰ 'ਚ ਜਾਈਏ, ਪੰਜਾਬ ਦੇ ਕਿਸੇ ਵੀ ਅਸੀਂ ਵਰਗ ਨਾਲ ਗੱਲ ਕਰੀਏ, ਉਹ ਜਿਹੜਾ ਹੈਗਾ ਇਹੀ ਮਹਿਸੂਸ ਕਰ ਰਿਹਾ ਹੈਗਾ ਕਿ ਅਸੀਂ ਇਸ ਪਾਰਟੀ ਵੱਲੋਂ ਠੱਗੇ ਗਏ ਹੈਗੇ, ਕਿਉਂਕਿ ਇਹਨਾਂ ਨੇ ਝੂਠੇ ਲਾਰੇ ਲਾ ਕੇ ਜਿਹੜਾ ਹੈਗਾ ਇਹ ਪਾਵਰ ਵਿੱਚ ਆ ਗਏ। ਅੱਜ ਜਿਹੜਾ ਹੈਗਾ ਉਹਦਾ ਜਿਹੜਾ ਖਮਿਆਜ਼ਾ ਜਿਹੜਾ ਹੈਗਾ ਸਾਰੇ ਪੰਜਾਬ ਵਾਸੀ ਭੁਗਤ ਰਹੇ ਹੈਗੇ ਨੇ। ਅੱਜ ਦੇਖੀਏ ਤਾਂ ਦਫ਼ਤਰਾਂ ਵਿੱਚ ਜਿਹੜਾ ਹੈਗਾ ਲੁੱਟ ਖਸੁੱਟ ਹੈਗੀ ਹੈ, ਕਿਸੇ ਪਾਸੇ ਕੋਈ ਸ਼ਹਿਰੀ ਹਲਕਾ ਹੋਵੇ, ਕੋਈ ਪੇਂਡੂ ਹਲਕਾ ਹੈਗਾ, ਕਿਤੇ ਵੀ ਕੋਈ ਤਰੱਕੀ ਦਾ ਨਹੀਂ ਹੈਗਾ। ਜੇ ਫਗਵਾੜੇ ਦੀ ਗੱਲ ਕਰੀਏ ਤਾਂ ਫਗਵਾੜੇ ਵਿੱਚ ਦੇਖ ਲਓ, ਨਾ ਪਿੰਡਾਂ ਵਿੱਚ ਨਾ ਸ਼ਹਿਰ ਵਿੱਚ, ਮੇਰੇ ਖਿਆਲ ਇੱਕ ਪੈਚ ਵਰਕ ਜਿਹੜਾ ਹੈਗਾ ਉਹ ਵੀ ਲਾਉਣਾ ਜਿਹੜਾ ਇਹ ਸਰਕਾਰ ਦੇ ਹੱਥ ਵਿੱਚ ਨਹੀਂ ਹੈਗਾ, ਉਹਨਾਂ ਵਿੱਚ ਪਾਵਰ ਨਹੀਂ ਹੈਗੀ। ਇਸ ਕਰਕੇ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਆ ਇਸ ਸਰਕਾਰ ਤੋਂ ਔਖੇ ਹੋ ਕੇ ਜਿਹੜਾ ਹੈਗਾ ਸੜਕਾਂ 'ਤੇ ਉਤਰ ਆਏ ਨੇ। ਕੱਲ੍ਹ ਦੇਖੀਏ ਤਾਂ ਆਪਾਂ ਦੋ ਦਿਨ ਪਹਿਲਾਂ ਜਿੱਥੇ ਇਹ ਸਰਕਾਰ ਜਿਹੜੀ ਹੈਗੀ ਆ ਹਰ ਪਾਸੇ ਫਜ਼ੂਲ ਖਰਚੀ ਕਰਦੀ ਹੈਗੀ ਆ, ਉੱਥੇ ਹੀ ਅੱਜ ਦੇਖੀਏ ਤਾਂ ਜਿਹੜਾ ਹੈਗਾ ਕੱਲ੍ਹ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਹੈਗਾ ਜਿੱਥੇ ਜਿਹੜੀ ਤੇਲ ਦੀਆਂ ਕੀਮਤਾਂ ਵਧਾਈਆਂ ਹੈਗੀਆਂ, ਕਿਉਂਕਿ ਬਾਨਵੇਂ ਪੈਸੇ ਜਿਹੜਾ ਹੈਗਾ ਉਹ ਪੈਟਰੋਲ 'ਤੇ, ਤਰੇਹਠ ਪੈਸੇ ਜਿਹੜਾ ਬਾਹਰ ਜਾਂ ਤਰੇਹਠ ਪੈਸੇ ਜਿਹੜਾ ਡੀਜ਼ਲ ਜਿਹੜੀ ਹੈਗੀ ਇਹਦੀ ਕੀਮਤਾਂ ਵਧਾਈਆਂ ਹੈਗੀਆਂ। ਔਰ ਨਾਲ ਹੀ ਪਤਾ ਲੱਗਿਆ ਕਿ ਤੇਈ ਪੈਸੇ ਜਿਹੜਾ ਪਰ ਕਿਲੋਮੀਟਰ ਦੇ ਹਿਸਾਬ ਨਾਲ ਜਿਹੜਾ ਬੱਸਾਂ ਦਾ ਕਿਰਾਇਆ ਵਧਾ ਦਿੱਤਾ ਹੈਗਾ। ਅੱਜ ਜੇ ਦੇਖਿਓ ਦੇਖੀਏ ਤਾਂ ਜੋ ਸਾਰੇ ਹੀ ਪੰਜਾਬ ਵਾਸੀ ਜਿਹੜੇ ਪਹਿਲਾਂ ਹੀ ਇਸ ਬਹੁਤ ਹੀ ਮੁਸ਼ਕਲ ਸਮਾਂ ਗੁਜ਼ਾਰ ਰਹੇ ਨੇ, ਕਿਉਂਕਿ ਅੱਜ ਕੱਲ੍ਹ ਦੇਖੀਏ ਤਾਂ ਹਰ ਪਾਸੇ ਮਹਿੰਗਾਈ ਮਹਿੰਗਾਈ ਹੈਗਾ। ਤਾਂ ਇਹ ਜਿਹੜਾ ਇਹਨਾਂ ਨੇ ਸਰਕਾਰ ਨੇ ਰੇਟ ਵਧਾਏ ਆ, ਇਹਦੇ ਨਾਲ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਲੋਕਾਂ 'ਤੇ
ਬਿਜਲੀ ਦੀ ਸਬਸਿਡੀ ਵੀ ਬੰਦ ਕਰ
ਲੋਕਾਂ 'ਤੇ ਜਿਹੜਾ ਹੈਗਾ ਬਹੁਤ ਹੀ ਭਾਰ ਪੈਣਾ ਹੈਗਾ, ਕਿਉਂਕਿ ਲੋਕੀ ਪਹਿਲਾਂ ਹੀ ਬੇਰੁਜ਼ਗਾਰੀ ਹੈਗੀ ਆ, ਮਹਿੰਗਾਈ ਬਹੁਤ ਜ਼ਿਆਦਾ ਹੈ, ਤੇ ਇਸ ਕਰਕੇ ਲੋਕਾਂ ਨੂੰ ਜਿਹੜਾ ਇਹ ਬਹੁਤ ਹੀ ਮੁਸ਼ਕਲ ਸਮੇਂ ਵਿੱਚ ਜਿਹੜਾ ਹੈਗਾ ਇਹ ਭਾਰ ਪਾਇਆ ਗਿਆ ਹੈਗਾ। ਔਰ ਇੱਕ ਹੈ ਕਿਉਂਕਿ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀਗੀ ਉਦੋਂ ਸੱਤ ਕਿਲੋਵਾਟ ਤੱਕ ਜਿਹੜਾ ਤਿੰਨ ਪੈਸੇ ਪਰ ਯੂਨਿਟ ਜਿਹੜਾ ਹੈਗਾ ਉਹ ਸਾਰਿਆਂ ਨੂੰ ਮਾਫ ਕੀਤਾ ਗਿਆ ਸੀਗਾ। ਪਰ ਅੱਜ ਦੇਖੀਏ ਤਾਂ ਉਹ ਵੀ ਸਰਕਾਰ ਵੱਲੋਂ ਮਾਫ ਕਰ ਮਾਫ ਕਰਨ ਦੀ ਬਜਾਏ ਜਿਹੜਾ ਹੈਗਾ ਉਹ ਦੁਬਾਰਾ ਜਿਹੜਾ ਹੈਗਾ ਸਰਕਾਰ ਵੱਲੋਂ ਹੁਕਮ ਵਾਪਸ ਲੈ ਲਿਆ ਗਿਆ। ਉਸ ਕਰਕੇ ਅੱਜ ਸਮੇਂ ਲੋੜ ਹੈਗੀ ਹੈ ਕਿ ਅਸੀਂ ਜਿਹੜਾ ਹੈਗਾ ਇਹ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰੀਏ। ਔਰ ਅੱਜ ਜਿਹੜਾ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਵੱਲੋਂ ਜਿਹੜੇ ਵੱਖ-ਵੱਖ ਜਗ੍ਹਾਵਾਂ 'ਤੇ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ, ਤਾਂ ਜੋ ਸਰਕਾਰ ਨੂੰ ਦੱਸਿਆ ਜਾ ਸਕੇ ਕਿ ਇਹ ਜਿਹੜੀ ਸਰਕਾਰ ਹੈਗੀ ਹੈ ਬੇਸ਼ੱਕ ਦੇ ਇਹਨਾਂ ਦੇ ਸੀਐਮ ਸਾਹਿਬ ਹੈਗੇ ਨੇ, ਬੇਸ਼ੱਕ ਦੇ ਮੰਤਰੀ ਸਾਹਿਬਾਨ ਹੈਗੇ, ਉਹ ਹਵਾ 'ਚ ਹੀ ਤੁਰੇ ਫਿਰਦੇ ਨੇ, ਹਵਾ 'ਚ ਹੀ ਗੱਲਾਂ ਕਰ ਰਹੇ ਨੇ। ਤੇ ਇਸ ਕਰਕੇ ਅੱਜ ਜਿਹੜਾ ਹੈਗਾ ਇਹ ਧਰਨਾ ਅਸੀਂ ਇੱਥੇ ਦੇ ਰਹੇ ਨੇ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਜੋ ਵੀ ਪੰਜਾਬ ਵਾਸੀਆਂ ਦੇ ਖਿਲਾਫ ਇਸ ਤਰ੍ਹਾਂ ਦਾ ਧੱਕਾ ਹੋਏਗਾ ਜਾਂ ਲੁੱਟ ਖਸੁੱਟ ਹੋਏਗੀ, ਉਹਦੇ ਵਾਸਤੇ ਜਿਹੜੀ ਹੈਗੀ ਆ ਫਗਵਾੜਾ ਕਾਂਗਰਸ ਵੀ ਜਿਹੜੀ ਹੈਗੀ ਹੈ ਤੇ ਪਲੱਸ ਨਾਲ ਹੀ ਜਿਹੜਾ ਹੈਗਾ ਸਾਰੀ ਜਿਹੜੀ ਪੰਜਾਬ ਵਿੱਚ ਕਾਂਗਰਸ ਹੈਗੀ ਉਹ ਲਾਮਬੰਦ ਹੈਗੀ ਤੇ ਇਕਜੁੱਟ ਹੋ ਕੇ ਖੜੀ ਹੈਗੀ ਹੈ। ਸੋ ਅੱਜ ਮੈਂ ਇਸ ਧਰਨੇ ਵਿੱਚ ਸਾਡੇ ਸਾਰੇ ਹੀ ਜਿੱਥੇ ਸਾਰੀ ਕਾਂਗਰਸ ਪਾਰਟੀ ਦੇ ਵਰਕਰ ਸਾਰੇ ਹੈਗੇ ਨੇ, ਉੱਥੇ ਹੀ ਜਿਹੜੇ ਮਹਿਲਾ ਵਿੰਗ, ਜਿਹੜਾ ਯੂਥ ਵਿੰਗ ਤੇ ਬਾਕੀ ਜਿਹੜਾ ਬੀਸੀ ਵਿੰਗ ਹੈਗਾ, ਹੋਰ ਬਾਕੀ ਜਿਹੜੇ ਵਿੰਗ ਹੈਗੇ ਆ, ਉਹ ਵੀ ਸਾਰੇ ਜਿਹੜੇ ਬਹੁਤ ਵੱਡੀ ਗਿਣਤੀ ਵਿੱਚ ਹੁੰਮ ਹੁਮਾ ਕੇ ਆ ਰਹੇ ਨੇ। ਧੰਨਵਾਦ, ਜੈ ਹਿੰਦ।